ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਪਰਮਾਤਮਾ ਨੇ ਬਹੁਤ ਹੀ ਵਡਮੁੱਲਾ ਇਹ ਜਿਹੜਾ ਜਨਮ ਸਾਨੂੰ ਬਖਸ਼ਿਆ ਹੈ, ਇਹ ਬੜਾ ਹੀ ਸੁੰਦਰ ਜਨਮ ਹੈ। ਉਹਨੇ ਸਾਨੂੰ ਸਾਜਿਆ ਵੀ, ਸਵਾਰਿਆ ਵੀ ਤੇ ਸ਼ਿੰਗਾਰਿਆ ਵੀ ਹੈ। ਜੇ ਆਪਾਂ ਇਸ ਜਨਮ ਦੇ ਵਿੱਚ ਜੋਬਨ ਦੀ ਗੱਲ ਕਰੀਏ ਨਾ, ਤੇ ਅੱਜ ਦੇਖੀਦਾ ਸਾਡਾ ਜੋਬਨ ਨਸ਼ਿਆਂ ਦੇ ਵਿੱਚ ਖੋਖਲਾ ਹੋ ਗਿਆ। ਸਾਡੇ ਧੀਆਂ ਪੁੱਤਰਾਂ ਨੂੰ ਰੋਜ਼ ਥੋੜਾ ਥੋੜਾ ਕਰਕੇ ਇਹ ਨਸ਼ਾ ਖੋਖਲਾ ਕਰ ਰਿਹਾ ਹੈ। ਕਿਸੇ ਨੂੰ ਫੈਸ਼ਨ ਦਾ ਨਸ਼ਾ ਹੈ, ਕਿਸੇ ਨੂੰ ਮੋਬਾਈਲ ਦਾ ਨਸ਼ਾ ਹੈ, ਕਿਸੇ ਨੂੰ ਵਿਕਾਰਾਂ ਦਾ ਨਸ਼ਾ ਹੈ। ਔਰ ਜਿਹੜੇ ਇਹ ਇਤ ਆਦਿਕ ਜਿਹੜੇ ਨੇ, ਚਿੱਟੇ ਦਾ ਨਸ਼ਾ, ਸ਼ਰਾਬ ਦਾ ਨਸ਼ਾ, ਇਹ ਪਤਾ ਨਹੀਂ ਹੋਰ ਕਿੰਨੇ ਤਰ੍ਹਾਂ ਦੇ ਨਸ਼ੇ ਜਿਹੜੇ ਸਾਡੇ ਜੋਬਨ ਨੂੰ ਅੰਦਰੋਂ ਹੀ ਅੰਦਰ ਖੋਖਲਾ ਕਰ ਰਹੇ ਨੇ। ਜਿਵੇਂ ਇੱਕ ਲੱਕੜ ਨੂੰ ਕੀੜਾ ਲੱਗ ਜਾਏ ਨਾ, ਅੰਦਰੋਂ ਹੀ ਅੰਦਰ ਉਹ ਲੱਕੜ ਖੋਖਲੀ ਹੋ ਜਾਂਦੀ ਹੈ। ਬਸ ਇਹ ਨਸ਼ੇ ਦੇ ਕੀੜੇ ਨੇ ਸਾਡੇ ਜੋਬਨ ਨੂੰ ਅੰਦਰੋਂ ਖਾਲੀ ਕਰਤਾ। ਬਾਬਾ ਫਰੀਦ ਸਾਹਿਬ ਜੀ ਦਾ ਮੈਂ ਬਚਨ ਪੜ੍ਹ ਰਿਹਾ ਸੀ ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਮੇਰੇ ਦਾਤਿਆ, ਮੇਰਾ ਜੋਬਨ ਜਿਹੜਾ ਉਹ ਜਾਂਦਾ ਹੈ ਤੇ ਜਲ ਚਲਾ ਜਾਏ, ਪਰ ਤੇਰੇ ਨਾਲੋਂ ਪ੍ਰੀਤ ਨਹੀਂ ਜਾਣੀ ਚਾਹੀਦੀ। ਮੈਨੂੰ ਜੋਬਨ ਜਾਣ ਦਾ ਡਰ ਨਹੀਂ, ਮੈਨੂੰ ਡਰ ਇਹ ਹੈ ਕਿ ਤੇਰੇ ਨਾਲੋਂ ਪ੍ਰੀਤ, ਪ੍ਰੇਮ ਦੀ ਇਹ ਤੰਦ ਕਿਤੇ ਨਾ ਟੁੱਟ ਜਾਏ। ਤੇ ਅੱਜ ਦੇਖੀਦਾ ਸਾਡਾ ਨੌਜਵਾਨ, ਸਾਡੇ ਧੀਆਂ ਪੁੱਤਰ ਪਰਮੇਸ਼ਵਰ ਨੂੰ ਭੁਲਾ ਕੇ ਤੇ ਦੁਨੀਆ ਦੇ ਵੱਖ-ਵੱਖ ਨਸ਼ਿਆਂ ਵਿੱਚ ਗਲਤਾਨ ਹੋਏ ਪਏ ਆ। ਕੋਸ਼ਿਸ਼ ਕਰੀਏ ਕਿ ਅਸੀਂ ਇਹ ਮਨ ਵਿੱਚ ਡਰ ਰੱਖੀਏ ਵੀ ਸਾਡਾ ਜੋਬਨ ਕਿਤੇ ਪਰਮੇਸ਼ਵਰ ਦੇ ਨਾਮ ਰੰਗ ਤੋਂ ਬਿਨਾਂ ਹੀ ਨਾ ਚਲਾ ਜਾਏ। ਬਾਬਾ ਫਰੀਦ ਸਾਹਿਬ ਨੇ ਜ਼ਿਕਰ ਕੀਤਾ, ਜੋਬਨ ਜਾਂਦੇ ਨਾ ਡਰਾਂ। ਕਹਿੰਦੇ ਮੈਨੂੰ ਇਹ ਜਵ-, ਜਵਾਨੀ ਜਾ ਰਹੀ ਹੈ, ਸਮਾਂ ਬਤੀਤ ਹੋ ਰਿਹਾ, ਗੁਜ਼ਰ ਰਿਹਾ, ਮੈਨੂੰ ਇਹਦਾ ਡਰ ਨਹੀਂ ਹੈ। ਮੈਨੂੰ ਡਰ ਇਹ ਹੈ ਕਿ ਜੇ ਸ਼ਹਿ ਪ੍ਰੀਤ ਨਾ ਜਾਏ, ਵੀ ਮੇਰੀ ਜਿਹੜੀ ਪਰਮੇਸ਼ਵਰ ਨਾਲੋਂ, ਮੇਰੇ ਪਿਆਰੇ ਨਾਲੋਂ, ਜਿਹੜਾ ਮੇਰੀ ਜ਼ਿੰਦਗੀ ਦਾ ਮਾਲਕ ਹੈ, ਉਹਦੇ ਨਾਲੋਂ ਮੇਰੀ ਪ੍ਰੀਤ ਜਿਹੜੀ ਹੈ ਉਹ ਨਾ ਚਲੀ ਜਾਏ, ਮੇਰੇ ਪਿਆਰੇ ਨਾਲੋਂ ਮੇਰੇ ਪ੍ਰੇਮ ਦੀ ਤੰਦ ਨਾ ਟੁੱਟ ਜਾਏ, ਕਿਉਂਕਿ ਉਹਦੇ ਤੋਂ ਬਗੈਰ ਮੇਰਾ ਜੀਵਨ ਕਿਸੇ ਕੰਮ ਨਹੀਂ ਹੈ। ਨਾ ਇਹ ਬਚਪਨ ਲੇਖੇ ਲੱਗਣਾ, ਨਾ ਜੋਬਨ, ਨਾ ਬੁਢੇਪਾ। ਇਸ ਲਈ ਜੋਬਨ ਜਾਂਦੇ ਨਾ ਡਰਾਂ, ਜੇ ਸ਼ਹਿ ਪ੍ਰੀਤ ਨਾ ਜਾਏ, ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ। ਬਾਬਾ ਫਰੀਦ ਸਾਹਿਬ ਕਹਿੰਦੇ ਮੈਂ ਦੇਖਿਆ ਉਸ ਪਿਆਰੇ ਦੇ ਪ੍ਰੇਮ ਤੋਂ ਬਿਨਾਂ ਕਿੰਨੀਆਂ ਜਿਹੜੀਆਂ ਜਵਾਨੀਆਂ ਨੇ ਉਹ ਖੋਖਲੀਆਂ ਹੋ ਗਈਆਂ, ਸੁੱਕ ਗਈਆਂ, ਕੁਮਲਾ ਗਈਆਂ, ਕਿਸੇ ਲੇਖੇ ਨਹੀਂ ਲੱਗੀਆਂ ਉਹ ਜਵਾਨੀਆਂ ਜਿਨ੍ਹਾਂ ਦਾ ਪਰਮੇਸ਼ਵਰ ਦੇ ਨਾਲ ਪ੍ਰੇਮ ਨਹੀਂ ਬਣਿਆ।
ਫਰੀਦਾ ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਉਹ ਜਵਾਨੀਆਂ ਸੁੱਕ ਗਈਆਂ, ਖੋਖਲੀਆਂ ਹੋ ਗਈਆਂ। ਅੱਜ ਅਸੀਂ ਦੇਖਦੇ ਹਾਂ ਸਾਡੇ ਨੌਜਵਾਨ ਧੀਆਂ ਪੁੱਤਰਾਂ ਦੇ ਚਿਹਰੇ ਕਿੰਨੇ ਕੁ ਖਿੜੇ ਨਜ਼ਰ ਆਉਂਦੇ ਆ। ਮੁਰਝਾਏ ਪਏ ਨੇ, ਅੰਦਰੋਂ ਖੋਖਲੇ ਹੋ ਚੁੱਕੇ ਨੇ, ਨਸ਼ਿਆਂ ਨੇ ਬਰਬਾਦ ਕਰਤਾ। ਅਰਦਾਸ ਕਰੋ ਕਿਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਸਾਡੇ ਧੀਆਂ ਪੁੱਤਰਾਂ ਨੂੰ ਤੁਹਾਡੇ ਚਰਨਾਂ ਦਾ ਪ੍ਰੇਮ ਅੰਦਰ ਜਿਹੜਾ ਉਹ ਬਣ ਆਏ, ਨਾਮ ਦੀ ਰੰਗਤ ਆ ਜਾਏ। ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ, ਇਹਨਾਂ ਅੰਦਰ ਹਰਿਆਵਲੀ ਆ ਜਾਏ। ਇਹ ਜਿਹੜੇ ਅੰਦਰੋਂ ਕੁਮਲਾਏ ਪਏ ਨੇ, ਸੁੱਕੇ ਪਏ ਆ, ਇਹਨਾਂ ਅੰਦਰ ਕਿਤੇ ਤੁਹਾਡੇ ਨਾਮ ਦੀ ਬਖਸ਼ਿਸ਼ ਨਾਲ ਹਰਿਆਵਲੀ, ਇਹ ਅੰਦਰੋਂ ਜੀਵਨ ਇਹਨਾਂ ਦਾ ਖਿੜ ਜਾਏ ਤੇ ਇਹ ਜਵਾਨੀਆਂ, ਇਹ ਜੋਬਨ ਕਿਤੇ ਲੇਖੇ ਦੇ ਵਿੱਚ ਲੱਗ ਜਾਣ। ਤੋ ਬਾਬਾ ਫਰੀਦ ਸਾਹਿਬ ਜੋ ਕਹਿ ਰਹੇ ਆ, ਉਹ ਹਰ ਇੱਕ ਦੇ ਹਿਰਦੇ ਵਿੱਚ ਬਚਨ ਵਸ ਜਾਣ ਤੇ ਉਹ ਅਰਦਾਸ ਕਰੇ ਕਿ ਦਾਤਿਆ ਮੇਰਾ ਇਹ ਜੀਵਨ ਤੇਰੇ ਪ੍ਰੇਮ ਤੋਂ ਬਿਨਾਂ ਖਾਲੀ ਨਾ ਚਲਾ ਜਾਏ, ਕਿਰਪਾ ਕਰ ਅੰਦਰ ਪ੍ਰੇਮ ਦਾ ਰਸ ਬਣ ਜਾਏ। ਜੋਬਨ ਜਾਂਦੇ ਨਾ ਡਰਾਂ ਜੇ ਸ਼ੈ ਪ੍ਰੀਤ ਨਾ ਜਾਏ, ਫਰੀਦਾ ਕਿਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਬਾਬਾ ਫਰੀਦ ਸਾਹਿਬ ਜੀ ਸਮਝਾਉਣ ਦਾ ਯਤਨ ਕਰਦੇ ਆ, ਸਾਡੇ ਨੌਜਵਾਨ ਧੀਆਂ ਪੁੱਤਰਾਂ ਦੇ ਹਿਰਦਿਆਂ 'ਚ ਇਹ ਬਚਨ ਕਿਤੇ ਵਸ ਜਾਣ ਤੇ ਸਾਡਾ ਜੀਵਨ ਲੇਖੇ ਵਿੱਚ ਲੱਗ ਸਕੇ ਜੀ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ।